ਸਿੱਖਿਆ ਮੰਤਰੀ ਕਹਿੰਦੇ ਹਰਜੋਤ ਸਿੰਘ ਬੈਂਸ ਦੇ ਹੁਕਮ ਤੋਂ ਬਾਅਦ ਵੀ ਭਰ ਭਰ ਕੇ ਵੈਨਾਂ ਆ ਰਹੀਆਂ ਨੇ ਸਕੂਲ ਦੇ ਵਿੱਚ। ਤਾਂ ਦੱਸ ਦਈਏ ਕਿ ਅਕਾਲ ਅਕੈਡਮੀ ਜਗਾਰਾਮ ਤੀਰਥ ਦੀਆਂ ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨੇ, ਸਟਾਫ ਦੀਆਂ ਬੱਸਾਂ ਭਰ ਭਰ ਕੇ ਆ ਰਹੀਆਂ ਨੇ। ਪਿਛਲੇ ਦਿਨੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਪੋਸਟ ਸਾਂਝੀ ਕੀਤੀ ਗਈ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਵਿੱਚ ਲਗਾਤਾਰ ਵੱਧ ਰਹੀ ਠੰਡ ਅਤੇ ਧੁੰਦ ਨੂੰ ਦੇਖਦਿਆਂ ਹੋਇਆਂ ਬੱਚਿਆਂ ਤੇ ਸਟਾਫ ਦੀ ਸਿਹਤ ਅਤੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਸੂਬੇ ਦੇ ਸਰਕਾਰੀ, ਐਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇਰਾਂ ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਤਾਂ ਹੁਣ ਜੇ ਸਟਾਫ ਦੀ ਸਿਹਤ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਇਹ ਹੁਕਮ ਜਾਰੀ ਹੋਇਆ, ਤਾਂ ਫਿਰ ਸਕੂਲ ਦਾ ਸਟਾਫ ਹੈ ਜਿਹੜਾ ਉਹ ਵੈਨਾਂ ਭਰ ਭਰ ਕੇ ਆ ਰਿਹਾ ਹੈ। ਇਹਨਾਂ ਲਈ ਕਾਨੂੰਨ ਕੋਈ ਵੱਖਰਾ ਹੈ ਜਾਂ ਹਰਜੋਤ ਸਿੰਘ ਬੈਂਸ ਵੱਲੋਂ ਜੋ ਹੁਕਮ ਕੀਤੇ ਗਏ ਨੇ ਉਹਨਾਂ ਦੀ ਇਹ ਉਲੰਘਣਾ ਕੀਤੀ ਜਾ ਰਹੀ ਹੈ, ਇਹ ਕਿੰਨਾ ਕੁ ਸਹੀ ਹੈ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ, ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਵਿੱਚ ਛੁੱਟੀਆਂ ਕੀਤੀਆਂ ਗਈਆਂ ਨੇ, ਪਰ ਜਗਾਰਾਮ ਤੀਰਥ ਦੀ ਅਕਾਲ ਅਕੈਡਮੀ ਦੇ ਵਿੱਚ ਅੱਜ ਵੀ ਸਟਾਫ ਦੀਆਂ ਵੈਨਾਂ ਤੇ ਪਰਿਵਾਰਕ ਮੈਂਬਰ ਆਪਣੇ ਟੀਚਰਾਂ ਨੂੰ, ਆਪਣੇ ਸਟਾਫ ਨੂੰ ਛੱਡਣ ਲਈ ਮਜਬੂਰ ਨੇ। ਠੰਡ ਨੂੰ, ਮੌਸਮ ਨੂੰ ਦੇਖਦੇ ਹੋਏ ਭਾਵੇਂ ਛੁੱਟੀਆਂ ਕੀਤੀਆਂ ਹੋਈਆਂ ਨੇ, ਪਰ ਸਟਾਫ ਦੀਆਂ ਬੱਸਾਂ ਭਰ ਭਰ ਕੇ, ਵੈਨਾਂ ਭਰ ਭਰ ਕੇ ਆ ਰਹੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਜਗਾਰਾਮ ਤੀਰਥ ਦੀਆਂ, ਅਕਾਲ ਅਕੈਡਮੀ ਦੀਆਂ ਨੇ। ਕੀ ਕਹਿਣਾ ਚਾਹੁੰਦੇ ਨੇ ਪ੍ਰਿੰਸੀਪਲ ਮੈਡਮ, ਆਓ ਮਾਰਦੇ ਹਾਂ ਝਾਤ। ਅੱਜ ਦੀ ਰਿਪੋਰਟ ਤਲਵੰਡੀ ਸਾਬੋ। ਕੀ ਨਾਮ ਹੈ ਤੁਹਾਡਾ ਜੀ?
ਭੀਮ ਸਿੰਘ ਹੈ ਜੀ।
ਤੁਸੀਂ ਇੱਥੇ ਛੱਡਣ ਆਏ ਹੋ, ਉੱਥੇ ਛੁੱਟੀਆਂ ਨਹੀਂ ਕੀਤੀਆਂ ਗਈਆਂ?
ਨਹੀਂ, ਇਹ ਉਹਨਾਂ ਗੁਰੂ ਸਾਹਿਬ ਵੱਲੋਂ ਕੋਈ ਬਾਬਿਆਂ ਵੱਲੋਂ ਕੋਈ ਆਦੇਸ਼ ਹੈ ਵੀ ਇੱਥੋਂ ਆਨਲਾਈਨ ਭੇਜੋ ਬੱਚਿਆਂ ਨੂੰ, ਵੀ ਕੰਮ ਹੈ ਜਿਹੜਾ ਇੱਥੋਂ ਆਨਲਾਈਨ ਭੇਜੋ।
ਹਾਂ ਹੂੰ ਪੰਜਾਬ ਸਰਕਾਰ ਨੇ ਜਿਵੇਂ ਛੁੱਟੀਆਂ ਕੀਤੀਆਂ ਹੋਈਆਂ ਸਾਰੇ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ 'ਚ, ਉਹਦਾ ਕੀ ਕਾਰਨ ਹੈ ਫਿਰ ਇਹ?
ਨਹੀਂ, ਉਹ ਉਹਨਾਂ ਨੇ ਤਾਂ ਸਰ ਕਰੀਆਂ, ਇਹ ਆਪਣੇ ਇਹਨਾਂ ਦਾ ਰੂਲ ਆਪਦੇ ਹਿਸਾਬ ਨਾਲ।
ਹੂੰ
ਇਹ ਕਹਿੰਦੇ ਵੀ ਇੱਥੋਂ ਆਨਲਾਈਨ ਭੇਜੋ ਕਲਾਸਾਂ ਬੱਚਿਆਂ ਨੂੰ।
ਠੀਕ ਹੈ।
ਮੈਡਮ ਉਹ ਕਹਿੰਦੇ ਵੀ ਚਲੋ ਅਸੀਂ ਮੋਬਾਈਲ 'ਚ ਹੀ ਭੇਜਣੀਆਂ ਭੇਜ ਦਿਆਂਗੇ।
ਹੂੰ
ਬਸ ਫਿਰ ਉਹਨਾਂ ਨੂੰ ਆਉਣਾ ਪੈਂਦਾ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਜਾਓ। ਤਾਂ ਪਰਿਵਾਰਕ ਮੈਂਬਰਾਂ ਵੱਲੋਂ ਵੀ ਦੱਸਿਆ ਗਿਆ ਵੀ ਇਹਨਾਂ ਦਾ ਕੋਈ ਆਪਣਾ ਵੱਖਰਾ ਰੂਲ ਹੈ। ਸਟਾਫ ਹੈ ਜਿਹੜਾ ਸਫਾਈ ਸੇਵਕ ਜਿਵੇਂ ਨਿੱਕੇ ਨਿੱਕੇ ਬੱਚੇ ਲੈ ਕੇ ਉਹ ਵੀ ਆ ਰਹੇ ਨੇ, ਤੇ ਵੱਡਾ ਸਵਾਲ ਖੜਾ ਹੁੰਦਾ, ਜੇ ਰੱਬ ਨਾ ਕਰੇ ਜੇ ਕੋਈ ਰਸਤੇ ਦੇ ਵਿੱਚ ਕੋਈ ਹਾਦਸਾ ਹੁੰਦਾ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਸਰਕਾਰ ਨੇ ਤਾਂ ਹੋ ਸਕਦਾ ਇਹ ਗੱਲ ਖੈ- ਕਹਿ ਕੇ ਖਹਿੜਾ ਛਡਵਾ ਲਿਆ ਜਾਵੇ ਵੀ ਅਸੀਂ ਤਾਂ ਛੁੱਟੀਆਂ ਕੀਤੀਆਂ ਹੋਈਆਂ ਸੀ, ਪਰ ਜੇ ਵੈਨ ਦੇ ਵਿੱਚ ਜੋ ਸਟਾਫ ਆ ਰਿਹਾ ਉਹਨਾਂ ਨਾਲ ਕੋਈ ਹਾਦਸਾ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਅਕਾਲ ਅਕੈਡਮੀ ਜਗਾਰਾਮ ਤੀਰਥ ਦੀਆਂ ਤਸਵੀਰਾਂ ਨੇ ਇਹ, ਬਿਲਕੁਲ ਪੰਜਾਬ ਸਰਕਾਰ ਦੇ ਤੇ ਸਿੱਖਿਆ ਮੰਤਰੀ ਦੇ ਹੁਕਮਾਂ ਦੀਆਂ।
ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਕੌਰ ਮਾਨ ਹੈ।
ਅਕਾਲ ਅਕੈਡਮੀ ਦੇ ਵਿੱਚ ਅੱਜ ਦੇਖਿਆ ਕਿ ਜੀ ਸਟਾਫ ਆ ਰਹੀਆਂ, ਵੈਨਾਂ ਆ ਰਹੀਆਂ ਨੇ, ਜਿਵੇਂ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਕੀਤੀਆਂ ਗਈਆਂ, ਕੀ ਕਾਰਨ ਹੈ ਜੀ?
ਜੀ। ਸਰ, ਐਕਚੁਅਲੀ ਮੈਂ ਤਾਂ ਇਹ ਕਹੂੰਗੀ ਕਿ ਮੈਂ ਸਹੀ ਬੰਦਾ ਨਹੀਂ ਹਾਂ ਇਹ ਪ੍ਰਸ਼ਨ ਪੁੱਛਣ ਲਈ, ਕਿਉਂਕਿ ਇਹ ਮੇਰਾ ਨਿੱਜੀ ਸਕੂਲ ਨਹੀਂ ਹੈ।
ਜੀ।
ਅ, ਮੈਂ ਤਾਂ ਕੰਮ ਕਰਦੀ ਹਾਂ, ਤਨਖਾਹ ਲੈਂਦੀ ਹਾਂ, ਤੇ ਇਹਦਾ ਬਹੁਤ ਹੀ ਸਪਸ਼ਟ ਤੇ ਵਧੀਆ ਜਿਹੜਾ ਆਨਸਰ ਹੈ ਉਹ ਮਾਲਕ ਦੇ ਸਕਦੇ ਆ ਜੀ, ਤੇ ਮੈਂ ਆਪ ਜੀ ਨਾਲ ਉਹਨਾਂ ਦਾ ਨੰਬਰ ਸ਼ੇਅਰ ਕਰ ਸਕਦੀ ਹਾਂ if you want to.
ਨਹੀਂ, ਦੇਖਿਆ ਜਾਵੇ ਤਾਂ ਜਿਵੇਂ ਪਿਛਲੇ ਦਿਨੀ ਅ, ਇੱਕ ਵੋਟਾਂ ਦੀ ਡਿਊਟੀ ਦੌਰਾਨ ਅਧਿਆਪਕ ਤੇ ਇੱਕ ਉਹਨਾਂ ਦੇ ਵਾਈਫ ਦੀ ਡੈਥ ਹੁੰਦੀ ਹੈ ਜੀ, ਉਹ ਤਾਂ ਬਹੁਤ ਵੱਡਾ ਮਸਲਾ ਸੀ, ਮੰਨ ਲਓ ਲੋਕਾਂ ਦੇ ਵਿੱਚ ਵੀ ਆਇਆ।
ਜੀ।
ਮੰਨ ਲਓ ਅ, ਠੰਡ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਪ੍ਰਾਈਵੇਟ ਤੇ ਸਰਕਾਰੀ ਜਿਵੇਂ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਹੋਈਆਂ ਨੇ, ਪਰ ਸਟਾਫ ਹੈ ਜਿਹੜਾ ਜਾਂ ਸਫਾਈ ਸੇਵਕ ਇਸ ਤਰ੍ਹਾਂ ਦੇ ਛੋਟੇ ਕਰਮਚਾਰੀ ਵੀ ਡਿਊਟੀ ਤੇ ਆ ਰਹੇ ਆ, ਜਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਹਾਦਸਾ ਵਾਪਰਦਾ ਤਾਂ ਜ਼ਿੰਮੇਵਾਰ ਕੌਣ ਹੋਊ?
ਜੀ। ਸਰ, ਇਹਦੀ ਰਿਸਪੌਂਸਿਬਿਲਟੀ ਤਾਂ ਫਿਰ ਮਾਲਕ ਦੀ ਹੋਏਗੀ ਨਾ ਜਿਹੜਾ ਬੁਲਾ ਰਿਹਾ।
ਜੀ।
ਇਹਦੀ ਰਿਸਪੌਂਸਿਬਿਲਿਟੀ ਆਫਨ ਉਹਦੀ ਹੀ ਹੁੰਦੀ ਹੈ ਜੋ ਬੁਲਾਉਂਦੇ ਆ, ਠੀਕ ਹੈ। ਤੇ ਅਸੀਂ ਤਾਂ ਅ, ਮੈਂ ਖੁਦ ਇੱਕ ਮੁਲਾਜ਼ਮ ਆ ਤੇ ਅਸੀਂ ਸਾਨੂੰ ਆਰਡਰਸ ਹੈਗੇ ਕਿ ਅਸੀਂ ਸਕੂਲ ਆਉਣਾ ਹੈਗਾ ਤਾਂ ਅਸੀਂ ਆ ਰਹੇ ਹਾਂ।
ਜੀ। ਕੌਣ ਹੈ ਤੁਹਾਡੇ ਮੰਨ ਲਓ ਹੈੱਡ ਆਫ?
ਇਹ ਅਕਾਲ ਅਕੈਡਮੀ ਬੜੂ ਸਾਹਿਬ।
ਬੜੀ।
ਹਾਂਜੀ।